ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚੇ ਆਂ ਦਿਆਲਪੁਰੇ ਭਾਈਕੇ ਦੇ ਵਿੱਚ ਨਾ ਇੱਕ ਜੰਗਲ ਆ, ਤੁਸੀਂ ਦੇਖਿਆ ਹੋਣਾ। ਤੇ ਇੱਥੇ ਮੈਂ ਕੁਝ ਵੀਰਾਂ ਨੂੰ ਬੇਨਤੀ ਕਰਦਾ ਕਿਉਂਕਿ ਇੱਥੇ ਬਾਂਦਰ ਵੜੇ ਆ ਤੇ ਉਹ ਨਾ ਸੜਕ ਤੇ ਲਿਆ ਕੇ ਰੋਟੀਆਂ ਰਾਟੀਆਂ ਪਾਉਂਦੇ ਆ ਬਾਂਦਰਾਂ ਨੂੰ। ਆਹ ਦੇਖੋ, ਹੁਣ ਵੀ ਮੈਂ ਤੁਹਾਨੂੰ ਦਿਖਾਉਣਾ, ਆਹ ਬੰਦੇ ਨਾ ਕੇਲੇ ਪਾ ਰਹੇ ਹੋਣੇ ਆ। ਦੇਖੋ, ਸ਼ਾਇਦ ਇਹਨਾਂ ਬੰਦਿਆਂ ਨੇ ਨਾ ਕਦੇ ਮਨੁੱਖ ਨੂੰ ਰੋਟੀ ਨਾ ਪਾਈ ਹੋਵੇ, ਪਰ ਆਹ ਦੇਖੋ, ਇਹ ਬੰਦੇ ਬਾਂਦਰਾਂ ਨੂੰ ਕੇਲੇ ਪਾ ਰਹੇ ਆ। ਇਹ ਸੜਕ ਤੇ ਸੱਦ ਰਹੇ ਆ ਬਾਂਦਰਾਂ ਨੂੰ, ਤੁਸੀਂ ਅੰਦਾਜ਼ਾ ਲਾਓ। ਇਹ ਮੁੜ ਕੇ ਖਰਾਬ ਕਰਦੇ। ਇੱਕ ਮਿੰਟ, ਮੈਂ ਇਹਨਾਂ ਨੂੰ ਕਹਿਣਾ ਵੀ ਹੈ। ਓ ਭਾਈ ਸਾਹਿਬ, ਹੈਲੋ, ਅੰਦਰ ਕਰਕੇ ਪਾਇਆ ਕਰੋ, ਅੰਦਰ ਵਿੱਚ ਵਿੱਚ ਕਰਕੇ ਪਾਇਆ ਕਰੋ ਜਿਹੜਾ ਕੁਝ ਪਾਉਣਾ। ਇੱਥੇ ਸੜਕ ਤੇ ਆ ਕੇ ਸੜਕ ਤੇ ਖਰਾਬ ਕਰਦੇ ਆ। ਠੀਕ ਹੈ ਜੀ। ਉਹ ਚਲੋ ਬੰਦੇ ਠੀਕ ਸੀ, ਕਹਿੰਦੇ ਜੀ ਹਾਂ ਅਸੀਂ ਆਨ ਕਰਕੇ ਪਾਵਾਂਗੇ, ਕਿਉਂਕਿ ਉਹ ਸੜਕ ਤੇ ਪਾਉਣ ਦੇ ਨਾਲ ਬਾਂਦਰ ਸੜਕ ਤੇ ਆਉਂਦੇ ਆ, ਮੁੜ ਕੇ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ ਵੱਡਾ। ਤੁਸੀਂ ਵੀ ਇੱਥੋਂ ਧਿਆਨ ਨਾਲ ਲੰਘੋ, ਜਿਹੜਾ ਕੋਈ ਬੰਦਾ ਵੀ ਸਫ਼ਰ ਕਰਦਾ ਹੈ, ਵੀ ਦਿਆਲਪੁਰੇ ਜੰਗਲ ਦੇ ਵਿੱਚ ਨਾ ਜਾਨਵਰ ਹੈ, ਜਿਵੇਂ ਬਾਂਦਰ ਹੈ, ਹੋਰ ਵੀ ਬਹੁਤ ਸਾਰੇ ਜਾਨਵਰ ਹੈ, ਉੱਥੇ ਸੇਫ ਲੰਘੋ, ਹੌਲੀ ਲੰਘੋ, ਤਾਂ ਕਿ ਨਾ ਕਿ ਬਾਂਦਰਾਂ ਦਾ ਜਾਂ ਜਾਨਵਰਾਂ ਦਾ ਤੇ ਨਾ ਤੁਹਾਡਾ ਕੋਈ ਨੁਕਸਾਨ ਨਾ ਹੋਵੇ। ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।